ਗੁਰਬਾਣੀ ਅੰਦਰ ਫਰਮਾਨ ਕਰਦੇ ਨੇ ਕਿ ਉਹ ਅਕਾਲ ਪੁਰਖ ਪਰਮਾਤਮਾ ਜਿਹੜਾ ਸਾਰਿਆਂ ਨੂੰ ਦੇ ਰਿਹਾ, ਜਿਹੜਾ ਸਾਰਿਆਂ ਨੂੰ ਰਿਜ਼ਕ ਦੇ ਰਿਹਾ, ਇੱਥੋਂ ਤੱਕ ਕਿ ਕ੍ਰਿਤ ਘਣਾ ਲੋਕਾਂ ਨੂੰ ਵੀ ਪਾਲ ਰਿਹਾ। ਜਿਵੇਂ ਸੰਸਾਰ ਦੇ ਵਿੱਚ ਮਾਂ ਪਿਓ ਆਪਣੇ ਬੱਚੇ ਨੂੰ ਪਾਲਦੇ ਨੇ, ਉਸੇ ਤਰ੍ਹਾਂ ਅਕਾਲ ਪੁਰਖ ਪਰਮਾਤਮਾ ਸਾਡੀ ਪ੍ਰਤਿਪਾਲਨਾ ਕਰਦਾ ਹੈ, ਸਾਨੂੰ ਪਾਲ ਰਿਹਾ। ਤੇ ਇੱਥੋਂ ਤੱਕ ਕਿ ਅਕਾਲ ਪੁਰਖ ਪਰਮਾਤਮਾ ਪੱਥਰਾਂ ਦੇ ਵਿੱਚ ਵੀ ਰਿਜ਼ਕ ਦੇ ਰਿਹਾ ਹੈ। ਇੱਥੇ ਮੈਨੂੰ ਗੱਲ ਯਾਦ ਆ ਰਹੀ ਆ ਕਿ ਪਿਛਲੇ ਕੁਝ ਸਾਲ ਪਹਿਲਾਂ ਸੰਨ ਉੱਨੀ ਸੌ ਬਾਨਵੇਂ ਦੇ ਵਿੱਚ ਦਿਨ ਸ਼ੁੱਕਰਵਾਰ ਦਾ ਸੀ, ਅਜੀਤ ਅਖਬਾਰ ਦੇ ਵਿੱਚ ਅਜੀਤ ਸਪਲੀਮੈਂਟ ਦੇ ਵਿੱਚ ਇੱਕ ਖਬਰ ਛਪੀ ਸੀ। ਉਹ ਖਬਰ ਜਿਹੜੀ ਇੱਕ ਪਠਾਨ ਡਰਾਈਵਰ ਦੀ ਸੀ। ਪਠਾਨ ਡਰਾਈਵਰ ਜਿਹੜਾ ਉਹ ਅਖਬਾਰ ਦੇ ਵਿੱਚ ਲਿਖਦਾ ਹੈ ਕਿ ਮੈਂ ਦੱਖਣ ਦੇ ਵਿੱਚ ਗਿਲਗਿਤ ਤੋਂ ਦੱਖਣ ਦੇ ਪਾਸੇ ਇੱਕ ਛੋਟੀ ਜਿਹੀ ਬਸਤੀ ਦਾ ਵਸਨੀਕ ਹਾਂ। ਕਹਿੰਦਾ ਕਿ ਸਾਡੇ ਜਿਹੜਾ ਪਿੰਡ ਦੇ ਵਿੱਚ ਸਾਡੇ ਪਿੰਡ ਦੇ ਵਿੱਚ ਜਿਹੜਾ ਲੋਕ ਨਾ ਉੱਥੇ ਪੱਥਰ ਦਾ ਤਵਾ ਵਰਤਦੇ ਨੇ, ਜਿਹੜਾ ਕਿ ਲੋਹੇ ਦੇ ਤਵੇ ਦੇ ਨਾਲੋਂ ਜ਼ਿਆਦਾ ਗਰਮ ਹੁੰਦਾ ਹੈ। ਕਹਿੰਦਾ ਮੈਨੂੰ ਛੁੱਟੀਆਂ ਦਾ ਸਮਾਂ ਹੋਇਆ ਤੇ ਮੈਂ ਆਪਣੇ ਪਿੰਡ ਨੂੰ ਗਿਆ। ਰਾਤ ਨੂੰ ਪ੍ਰਸ਼ਾਦੇ ਪਾਣੀ ਦਾ ਸਮਾਂ ਹੋਇਆ ਤੇ ਮੇਰੀ ਪਤਨੀ ਜਿਹੜਾ ਪ੍ਰਸ਼ਾਦਾ ਲੈ ਕੇ ਆਉਂਦੀ ਹੈ। ਕਹਿੰਦਾ ਜਦੋਂ ਪ੍ਰਸ਼ਾਦਾ ਲੈ ਕੇ ਆਉਂਦੀ ਹੈ ਤੇ ਮੇਰੀ ਪਤਨੀ ਜਦ ਪ੍ਰਸ਼ਾਦਾ ਲੈ ਕੇ ਆਈ ਤੇ ਪ੍ਰਸ਼ਾਦਾ ਦੇਖ ਕੇ ਅੱਜ ਮੈਂ ਹੈਰਾਨ ਰਹਿ ਗਿਆ, ਕਿਉਂਕਿ ਜਿਹੜਾ ਪ੍ਰਸ਼ਾਦਾ ਸਾਈਡਾਂ ਤੋਂ ਪੱਕਾ ਸੀ ਤੇ ਵਿਚਕਾਰੋਂ ਕੱਚਾ ਸੀ। ਕਹਿੰਦਾ ਮੈਂ ਆਪਣੀ ਪਤਨੀ ਨੂੰ ਪੁੱਛਿਆ ਕਿ ਇਹ ਕੋਈ ਨਵਾਂ ਫੈਸ਼ਨ ਚੱਲਿਆ ਕਿ ਤੁਹਾਡਾ ਜਿਹੜਾ ਪ੍ਰਸ਼ਾਦਾ ਸਾਈਡਾਂ ਤੋਂ ਪੱਕਾ ਤੇ ਵਿਚਕਾਰੋਂ ਕੱਚਾ ਹੈ? ਤੇ ਉਹ ਕਹਿਣ ਲੱਗੀ ਕਿ ਸਰਦਾਰ ਜੀ, ਤੇ ਇਹ ਪ੍ਰਸ਼ਾਦੇ ਦਾ ਅੱਜ ਕੱਚਾ ਰਹਿ ਗਿਆ, ਪਤਾ ਨਹੀਂ ਕੀ ਗੱਲ ਅੱਜ ਤਵੇ ਸਾਡੇ ਨੂੰ ਕੀ ਹੋ ਗਿਆ ਜਿਹੜਾ ਅੱਜ ਸਾਰੇ ਪ੍ਰਸ਼ਾਦੇ ਜਿਹੜਾ ਇਸ ਤਰ੍ਹਾਂ ਕੱਚੇ ਰੱਖ ਰਿਹਾ। ਤੇ ਕਹਿੰਦਾ ਕਿ ਮੇਰੀ ਪਤਨੀ ਨੇ ਬਾਅਦ ਵਿੱਚ ਮੇਰੇ ਸਾਹਮਣੇ ਜਦੋਂ ਪ੍ਰਸ਼ਾਦਾ ਰੱਖਿਆ ਉਹ ਵੀ ਇਸੇ ਤਰ੍ਹਾਂ ਹੀ ਹੋਇਆ, ਪ੍ਰਸ਼ਾਦਾ ਜਿਹੜਾ ਵਿਚਕਾਰੋਂ ਕੱਚਾ ਰਹਿ ਗਿਆ ਤੇ ਸਾਈਡਾਂ ਤੋਂ ਪੱਕਾ। ਤੇ ਕਹਿੰਦਾ ਅਸੀਂ ਉਸ ਨੂੰ ਜਾਂਚਣ ਦੇ ਲਈ ਜਦੋਂ ਮੈਂ ਉਸ ਤਵੇ ਨੂੰ ਤੋੜਿਆ ਤਾਂ ਸਾਰਾ ਪਰਿਵਾਰ ਅਸੀਂ ਹੈਰਾਨ ਰਹਿ ਗਏ ਕਿ ਉਸ ਦੇ ਵਿੱਚੋਂ ਇੱਕ ਛੋਟਾ ਜਿਹਾ ਕੀੜਾ ਨਿਕਲਿਆ, ਜਿਸ ਦੇ ਵਿੱਚ ਜਿਸ ਦੇ ਮੂੰਹ ਦੇ ਵਿੱਚ ਕੁਝ ਸ਼ੱਕਰ ਦੇ ਦਾਣੇ ਸਨ। ਤੇ ਗੁਰਬਾਣੀ ਦੇ ਸਿਧਾਂਤ ਅਨੁਸਾਰ ਇੱਥੇ ਗੁਰਬਾਣੀ ਦਾ ਫਰਮਾਨ ਨਿਕਲਿਆ, ਸੈਲ ਪੱਥਰ ਮੈਂ ਜੰਤ ਪਾਇਆ ਤਾਂ ਕਾ ਰਿਜ਼ਕ ਆਗੇ ਕਰ ਧਰਿਆ। ਕਿ ਉਹ ਅਕਾਲ ਪੁਰਖ ਪਰਮਾਤਮਾ ਜਿਹੜਾ ਪੱਥਰਾਂ ਦੇ ਵਿੱਚ ਵੀ ਰਿਜ਼ਕ ਦੇ ਰਿਹਾ, ਆਪਣੇ ਬੱਚਿਆਂ ਨੂੰ ਵੀ ਪਾਲ ਰਿਹਾ। ਜਿਵੇਂ ਸੰਸਾਰ ਦੇ ਵਿੱਚ ਮਾਂ ਪਿਓ ਆਪਣੇ ਬੱਚੇ ਨੂੰ ਪਾਲਦੇ ਨੇ, ਉਸੇ ਤਰ੍ਹਾਂ ਅਕਾਲ ਪੁਰਖ ਪਰਮਾਤਮਾ ਸਾਡੀ ਪ੍ਰਤਿਪਾਲਨਾ ਕਰਦਾ, ਸਾਨੂੰ ਪਾਲ ਰਿਹਾ। ਸਾਹਿਬ ਜੀ ਗੁਰਬਾਣੀ ਅੰਦਰ ਬਖਸ਼ਿਸ਼ ਕਰਦੇ ਨੇ, ਸਭਨਾ ਕਾ ਮਾਂ ਪਿਓ ਆਪ ਹੈ ਆਪੇ ਸਾਰ ਕਰੇ। ਜੋ ਸਾਰਿਆਂ ਦਾ ਅਕਾਲ ਪੁਰਖ ਪਰਮਾਤਮਾ ਮਾਂ ਪਿਓ ਤੇ ਸਾਰਿਆਂ ਦੀ ਪ੍ਰਤਿਪਾਲਨਾ ਕਰਨ ਵਾਲਾ ਉਹ ਅਕਾਲ ਪੁਰਖ ਪਰਮਾਤਮਾ ਆਪ ਹੈ।